ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਦੀਪ ਰੂਬੀ। ਅੱਜ ਅਸੀਂ ਗੱਲ ਕਰਾਂਗੇ ਥੋੜਾ ਜਿਹਾ ਵਹਿਮਾਂ ਭਰਮਾਂ ਬਾਰੇ ਤੇ ਲਾਸਟ ਵਿੱਚ ਮੈਂ ਤੁਹਾਨੂੰ ਇੱਕ ਔਸ਼ਧੀ ਬਾਰੇ ਵੀ ਦੱਸੂੰਗੀ, ਅੱਕ ਬਾਰੇ। ਉਹ ਆਪਾਂ ਲਾਸਟ ਵਿੱਚ ਉਹਦੀ ਗੱਲ ਕਰਾਂਗੇ। ਤੇ ਵਹਿਮ ਭਰਮ ਜਿਵੇਂ ਆਪਾਂ ਦੇਖਦੇ ਹਾਂ, ਬਹੁਤ ਸਾਰੇ ਵਹਿਮ ਭਰਮ ਨੇ, ਹਨਾ, ਛੋਟੇ ਛੋਟੇ। ਤੇ ਮੈਂ ਅਕਸਰ ਸੋਚਦੀ ਹੁੰਦੀ ਹਾਂ ਕਿ ਜਿਹੜੇ ਇਹ ਵਹਿਮ ਭਰਮ ਬਣੇ ਨੇ, ਇਹਨਾਂ ਪਿੱਛੇ ਕੋਈ ਨਾ ਕੋਈ ਲੌਜਿਕ ਜ਼ਰੂਰ ਹੋਣਾ ਹੈ, ਕੋਈ ਨਾ ਕੋਈ ਰੀਜ਼ਨ ਜ਼ਰੂਰ ਹੋਏਗਾ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਸੀ, ਕੋਈ ਐਦਾਂ ਹੀ ਤਾਂ ਚੀਜ਼ਾਂ ਬਣ ਨਹੀਂ ਗਈਆਂ, ਹਨਾ। ਤੇ ਫਿਰ ਸੋਚਦੇ ਨਾ ਤੁਸੀਂ ਜਿਸ ਕਿਸੇ ਟੌਪਿਕ ਬਾਰੇ ਸੋਚਦੇ ਹੋ ਤਾਂ ਤੁਹਾਨੂੰ ਉਸ ਬਾਰੇ ਆਪਣੇ ਆਪ ਹੀ ਕਲੀਅਰ ਹੁੰਦਾ ਜਾਂਦਾ ਹੈ। ਤੇ ਮੈਂ ਜਦੋਂ ਇਸ ਬਾਰੇ ਸੋਚਿਆ ਤਾਂ ਮੈਨੂੰ ਮਤਲਬ ਮੈਂ ਮਹਿਸੂਸ ਕੀਤਾ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਬਹੁਤ ਹੀ ਸਮਝਦਾਰ ਸੀ, ਬਹੁਤ ਹੀ ਸਮਝਦਾਰ। ਅਸੀਂ ਤਾਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਆ। ਅੱਗੇ ਪਰਿਵਾਰਾਂ ਵਿੱਚ ਮਤਲਬ ਪਰਿਵਾਰ ਵੱਡੇ ਹੁੰਦੇ ਸੀ, ਹਨਾ, ਬੱਚੇ ਬਹੁਤ ਹੁੰਦੇ ਸੀ ਕਿ ਇੱਕ ਫੈਮਿਲੀ 'ਚ ਦਸ ਦਸ ਬੱਚੇ, ਤੇ ਉਹਨਾਂ ਨੂੰ ਕੰਟਰੋਲ ਕਰਨਾ, ਬਾਰ-ਬਾਰ ਟੋਕਣਾ, ਬੰਦਾ ਇੱਕ ਬੰਦਾ ਹਨਾ ਕਿੰਨਾ ਕੁ ਟੋਕ ਸਕਦਾ ਬਾਰ-ਬਾਰ, ਇੰਨੀ ਕਿੰਨੀ ਕਪੈਸਿਟੀ ਹੈ, ਔਰ ਬੱਚੇ ਵੀ ਬਰਦਾਸ਼ਤ ਨਹੀਂ ਕਰਦੇ ਟੋਕਾ ਟੋਕੀ ਜ਼ਿਆਦਾ। ਤਾਂ ਕੁਛ ਵਹਿਮ ਤਾਂ ਉਸ ਕਰਕੇ ਹੀ ਬਣੇ ਨੇ, ਜਿਵੇਂ ਕੈਂਚੀ ਖੜਕਾਉਣੀ, ਹਨਾ, ਵੀ ਕੈਂਚੀ ਨਹੀਂ ਖੜਕਾਉਣੀ ਚਾਹੀਦੀ ਤੇ ਘਰ ਵਿੱਚ ਕਲੇਸ਼ ਹੋ ਸਕਦਾ। ਹੁਣ ਅੱਗੇ ਤਾਂ ਘਰਾਂ ਵਿੱਚ ਥਾਣ ਦੇ ਥਾਣ ਆਉਂਦੇ ਸੀ ਤੇ ਦਰਜੀ ਵੀ ਘਰੇ ਬੁਲਾਇਆ ਜਾਂਦਾ ਸੀ, ਹਨਾ, ਸਾਰਿਆਂ ਦੇ ਇੱਕੋ ਸੇਮ ਕੱਪੜੇ ਹੁੰਦੇ ਸੀ, ਖਾਸ ਕਰਕੇ ਲੇਡੀਜ਼ ਦੇ। ਤੇ ਉਦੋਂ ਤੁਸੀਂ ਕਿਹਨੂੰ ਕਿਹਨੂੰ ਬੱਚੇ ਨੂੰ ਰੋਕੋਗੇ? ਬੱਚੇ ਤਾਂ ਮਨਚਲੇ ਆ ਨਾ, ਕਿਸੇ ਨੇ ਕੈਂਚੀ ਚੱਕ ਲਈ, ਖੜਕਾਉਣੀ ਸ਼ੁਰੂ ਕਰਤੀ, ਉਹਦੇ ਨਾਲ ਕੋਈ ਕੱਪੜਾ ਵੀ ਕੱਟਿਆ ਜਾ ਸਕਦਾ ਹੈ, ਬੱਚੇ ਦੇ ਹੱਥ ਤੇ ਵੀ ਨੁਕਸਾਨ ਪਹੁੰਚ ਸਕਦਾ ਹੈ। ਤਾਂ ਉਸ ਚੀਜ਼ ਦਾ ਵਹਿਮ ਬਣਾਇਆ ਕਿ ਕੈਂਚੀ ਖੜਕਾਉਣ ਨਾਲ ਘਰ 'ਚ ਕਲੇਸ਼ ਹੋਏਗਾ, ਤੇ ਕਲੇਸ਼ ਕਿਸ ਨੂੰ ਪਸੰਦ ਹੈ, ਹਨਾ? ਤੇ ਬੱਚਾ ਵੈਸੇ ਹੀ ਡਰ ਜਾਂਦਾ, ਕਿਸੇ ਨੇ ਥੋੜ੍ਹਾ ਜਿਹਾ ਕਹਿ ਤਾ ਤੇ ਬਾਕੀ ਬੱਚੇ ਆਪੇ ਚੁਕੰਨੇ ਹੋ ਜਾਂਦੇ ਨੇ। ਬਾਕੀ ਦੂਸਰਾ ਕਿ ਚੱਪਲ ਮੁੱਧੀ ਮਾਰੀ ਹੋਈ ਹੈ, ਹੁਣ ਇੰਨੇ ਇੰਨੇ ਬੱਚੇ ਨੇ, ਇੰਨੀਆਂ ਚੱਪਲਾਂ ਜੁੱਤੀਆਂ, ਤੇ ਉਹ ਬੁਰੀਆਂ ਲੱਗਦੀਆਂ ਨੇ ਘਰ ਵਿੱਚ ਖਿੰਡੀਆਂ ਹੋਈਆਂ, ਕੋਈ ਮੁੱਧੀ ਪਈ ਹੈ, ਕੋਈ ਸਿੱਧੀ ਪਈ ਹੈ, ਕੋਈ ਕਿੱਧਰ ਨੂੰ ਪਿਆ। ਤਾਂ ਉਸ ਬਾਰੇ ਵੀ ਕਿ ਜੇ ਮੁੱਧੀ ਚੱਪਲ ਹੋਏਗੀ ਤਾਂ ਛਿੱਤਰ ਪੈ ਸਕਦੇ ਨੇ, ਤੇ ਬੱਚਾ ਆਪਣੇ ਆਪ ਹੀ ਡਰ ਜਾਂਦਾ, ਉਹਦੇ ਅੰਦਰ ਆਪਣੇ ਆਪ ਹੀ ਸਹਿਮ ਪੈਦਾ ਹੋ ਜਾਂਦਾ, ਆਪਣੇ ਆਪ ਆਪਣੀ ਚੱਪਲ ਦੇਖ ਕੇ ਕਿ ਅੱਜ ਮੇਰੇ ਛਿੱਤਰ ਪੈਣਗੇ, ਹਨਾ, ਉਹਨੇ ਸਿੱਧੀ ਕਰ ਦੇਣੀ ਹੈ। ਮਤਲਬ ਕਿ ਅਨੁਸ਼ਾਸਨ ਬਣਾਉਣ ਲਈ ਘਰ 'ਚ ਤੇ ਬਹੁਤ ਸਾਰੇ ਵਹਿਮ ਭਰਮ ਜੇ ਤੁਸੀਂ ਸੋਚੋ ਨਾ ਡੀਪਲੀ ਤਾਂ ਇੱਦਾਂ ਹੀ ਬਣੇ ਹੋਏ ਨੇ। ਇਸੇ ਤਰ੍ਹਾਂ ਅੱਕ ਬਾਰੇ ਹੈ ਕਿ ਅੱਕ ਜਿਹੜਾ ਹੁੰਦਾ ਜ਼ਹਿਰੀਲਾ ਹੁੰਦਾ, ਜਦੋਂ ਕਿ ਜ਼ਹਿਰੀਲਾ ਨਹੀਂ ਹੁੰਦਾ। ਹਾਂ, ਉਸਦਾ ਜਿਵੇਂ ਜਿਹੜਾ ਉਹਦੇ ਵਿੱਚ ਦੁੱਧ, ਜੇ ਆਪਾਂ ਡੰਡੀ ਤੋੜਦੇ ਹਾਂ ਤਾਂ ਦੁੱਧ ਜਿਹਾ ਨਿਕਲਦਾ, ਉਹ ਜੇ ਤੁਹਾਡੀਆਂ ਅੱਖਾਂ 'ਤੇ ਲੱਗ ਜਾਂਦਾ, ਹੱਥ ਅੱਖਾਂ 'ਤੇ ਲੱਗ ਜਾਂਦੇ ਨੇ ਅੱਕ ਵਾਲੇ, ਤਾਂ ਉਹ ਅੱਖਾਂ 'ਚ ਇਨਫੈਕਸ਼ਨ ਵਗੈਰਾ ਹੋ ਸਕਦੀ ਹੈ, ਅੱਖਾਂ ਲਈ ਨੁਕਸਾਨਦਾਇਕ ਹੋ ਸਕਦੇ ਨੇ। ਵੈਸੇ ਤੁਸੀਂ ਖਾ ਸਕਦੇ ਹੋ, ਮੈਂ ਖੁਦ ਬਚਪਨ 'ਚ ਖਾਧਾ ਹੋਇਆ ਹੈ, ਮੇਰੀ ਦਾਦੀ ਜੀ ਖਾਂਦੇ ਰਹੇ ਆ। ਮੇਰੀ ਦਾਦੀ ਜੀ ਸੁਣਾਉਂਦੇ ਹੁੰਦੇ ਸੀ ਕਿ ਜਦੋਂ ਕਦੇ ਉਹਨਾਂ ਨੂੰ ਕੋਈ ਬੁਖਾਰ ਵਗੈਰਾ ਹੋ ਜਾਂਦਾ ਸੀ ਜਾਂ ਕੋਈ ਸਕਿਨ ਦੀ ਪ੍ਰੋਬਲਮ ਹੋ ਜਾਂਦੀ ਸੀ, ਫਿੰਸੀਆਂ ਵਗੈਰਾ ਹੋ ਜਾਂਦੀਆਂ ਸੀ, ਖੰਘ ਹੋ ਜਾਂਦੀ ਸੀ, ਅੱਖਾਂ ਦੁਖਣੀਆਂ ਆ ਜਾਂਦੀਆਂ ਸੀ, ਤਾਂ ਉਹ ਅੱਕ ਤੋੜ ਕੇ ਨਾ, ਅੱਕ ਦੇ ਜਿਹੜੇ ਫੁੱਲ ਹੁੰਦੇ ਆ, ਉਹ ਫੁੱਲਾਂ ਵਿੱਚ ਇੱਕ ਝੱਕਰੀ ਜਿਹੀ ਹੁੰਦੀ ਹੈ, ਗੋਲ ਗੋਲ ਫੁੱਲ ਜਿਹਾ ਹੁੰਦਾ, ਵੱਡੇ ਫੁੱਲ ਵਿੱਚ ਇੱਕ ਛੋਟਾ ਜਿਹਾ ਫੁੱਲ ਹੁੰਦਾ, ਉਹ ਤੋੜ ਕੇ ਉਹ ਚਾਰ ਪੰਜ ਖਾ ਲੈਂਦੇ ਸੀ ਅਤੇ ਉਸ ਨਾਲ ਮਤਲਬ ਉਹਨੂੰ ਬਹੁਤ ਫਾਇਦਾ ਹੁੰਦਾ ਸੀ। ਮੈਂ ਵੀ ਖੁਦ ਬਚਪਨ ਵਿੱਚ ਖਾਂਦੀ ਰਹੀ ਹਾਂ ਅਤੇ ਮੈਨੂੰ ਉਸਦਾ ਓਰੀਜਨਲ ਨਾਮ ਕੀ ਹੁੰਦਾ ਮੈਨੂੰ ਉਹ ਪਤਾ ਨਹੀਂ ਹੈ, ਪਰ ਮੇਰੀ ਦਾਦੀ ਜੀ ਨੇ ਜੋ ਨਾਮ ਦਿੱਤਾ ਹੋਇਆ ਮੈਨੂੰ ਉਹ ਯਾਦ ਹੈ, ਮੈਂ ਉਹੀ ਦੱਸੂੰਗੀ ਤੁਹਾਨੂੰ। ਇਹ ਅੱਕ ਹੈ, ਜਿਵੇਂ ਅੱਕ ਦਾ ਪੌਦਾ ਹੈ ਨਾ, ਇਹਦੇ ਵਿੱਚ ਆਹ ਫੁੱਲ ਹੈ, ਹਜੇ ਖਿੜਿਆ ਨਹੀਂ ਹੈ, ਬੰਦ ਹੈ। ਜੇ ਤੁਸੀਂ ਇਹਨੂੰ ਖੋਲ੍ਹੋਗੇ ਨਾ, ਇਸ ਫੁੱਲ ਨੂੰ ਆਪਾਂ ਖੋਲ੍ਹਾਂਗੇ ਤਾਂ ਵਿੱਚੋਂ ਆਹ ਚੀਜ਼ ਹੈ, ਇੱਕ ਛੋਟਾ ਫੁੱਲ ਜਿਹਾ ਆਹ ਵਾਲਾ। ਮੇਰੇ ਦਾਦੀ ਜੀ ਇਹਨੂੰ ਚੱਕਰੀ ਕਹਿੰਦੇ ਹੁੰਦੇ ਸੀ। ਇਹ ਚੱਕਰੀ ਕੱਢ ਕੇ ਤੁਸੀਂ ਇੱਦਾਂ, ਠੀਕ ਹੈ, ਚੱਕਰੀ ਜਿਹੀ ਨਿਕਲ ਆਈ ਇਹ ਚੀਜ਼ ਆਹ ਵਾਲੀ। ਇਹ ਤੁਸੀਂ ਪੰਜ ਲੈਣੀ ਹੈ ਡੇਲੀ, ਮਤਲਬ ਇਸ ਦੇ ਇੰਨੇ ਜ਼ਿਆਦਾ ਬੈਨੀਫਿਟ ਨੇ। ਤੁਸੀਂ ਡੇਲੀ ਵੀਹ ਦਿਨ ਲਈ, ਸਿਰਫ ਵੀਹ ਦਿਨ ਲਈ, ਕਿਉਂਕਿ ਨਾ ਜਿਹੜੀ ਦੇਸੀ ਚੀਜ਼ਾਂ ਹੁੰਦੀਆਂ ਨੇ ਉਹ ਵੀ ਰੈਗੂਲਰ ਨਹੀਂ ਖਾਣੀਆਂ ਚਾਹੀਦੀਆਂ। ਕਈ ਸਾਨੂੰ ਲੱਗਦਾ ਕਿ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ ਤੇ ਇਹਨੂੰ ਹਰ ਰੋਜ਼ ਖਾ ਲੈਣਾ ਚਾਹੀਦਾ ਹੈ ਨਾ। ਇਹਨਾਂ ਨੂੰ ਕੁਛ ਟਾਈਮ ਲਈ ਖਾ ਕੇ, ਕਿਸੇ ਨੂੰ ਵੀਹ ਦਿਨ, ਕਿਸੇ ਨੂੰ ਇੱਕ ਮਹੀਨਾ ਖਾ ਕੇ ਜਾਂ ਤਿੰਨ ਮਹੀਨੇ ਖਾ ਕੇ ਵਿੱਚ ਗੈਪ ਪਾਉਣਾ ਜ਼ਰੂਰੀ ਹੈ। ਜਿਹੜੀ ਇਹ ਚੱਕਰੀ ਜਿਹੀ ਹੈ, ਇਹ ਤੁਸੀਂ ਸਿਰਫ ਪੰਜ ਖਾਣੀਆਂ ਨੇ। ਜੇ ਤੁਸੀਂ ਪੰਜ ਤੋਂ ਛੇ ਵੀ ਖਾਓਗੇ ਨਾ, ਤਾਂ ਇਸ ਨਾਲ ਤੁਹਾਨੂੰ ਥੋੜ੍ਹਾ ਜਿਹਾ, ਜਿਵੇਂ ਆਪਾਂ ਉਹ ਭੰਗ ਦੇ ਪਕੌੜੇ ਨਹੀਂ ਖਾ ਲੈਂਦੇ, ਥੋੜ੍ਹੇ ਜਿਹੇ ਖਾ ਲਈਏ ਤਾਂ ਕਿਵੇਂ ਥੋੜ੍ਹਾ ਨਸ਼ੇ ਟਾਈਪ ਜਿਹੀ ਫੀਲਿੰਗ ਹੋਣ ਲੱਗ ਪੈਂਦੀ ਹੈ, ਉਸੇ ਤਰ੍ਹਾਂ ਜੇ ਜ਼ਿਆਦਾ ਖਾ ਲਾਂਗੇ ਸਾਨੂੰ ਇਹ ਫੀਲਿੰਗ ਆਊਗੀ। ਠੀਕ ਹੈ, ਇਹਨੂੰ ਸਿਰਫ ਪੰਜ ਲੈਣੀਆਂ ਨੇ ਹਰ ਰੋਜ਼, ਕਿਸੇ ਵੀ ਟਾਈਮ ਲੈ ਸਕਦੇ ਹੋ। ਜੇ ਤੁਸੀਂ ਇੱਕ ਪ੍ਰੋਪਰ ਟਾਈਮ ਬੰਨ੍ਹ ਲਓਗੇ ਤਾਂ ਜ਼ਿਆਦਾ ਬੈਸਟ ਹੈ। ਇਹਦੀ ਤਸੀਰ ਨਾ ਗਰਮ ਹੁੰਦੀ ਹੈ ਨਾ ਠੰਡੀ ਹੁੰਦੀ ਹੈ। ਇਹਨੂੰ ਬੱਚੇ ਵੀ ਖਾ ਸਕਦੇ ਨੇ, ਕਿਸੇ ਵੀ ਉਮਰ ਦਾ ਖਾ ਸਕਦਾ। ਪੰਜ ਤੋਂ ਜ਼ਿਆਦਾ ਨਹੀਂ ਲੈਣੀਆਂ। ਚੰਗੀ ਤਰ੍ਹਾਂ ਚਬਾ ਚਬਾ ਕੇ ਇਸ ਦੇ ਉੱਪਰ ਤੁਸੀਂ ਦੋ ਘੁੱਟਾਂ ਪਾਣੀਆਂ ਦੇ ਪੀ ਲਓ ਬਸ। ਅਤੇ ਇਸਦੇ ਜਿਵੇਂ ਤੁਸੀਂ ਕਿਸੇ ਵੀ ਬਿਮਾਰੀ ਦਾ ਨਾਮ ਲੈ ਲਓ, ਕਿਸੇ ਵੀ ਦੁਨੀਆ ਦੀ ਕਿਸੇ ਵੀ ਬਿਮਾਰੀ ਦਾ ਨਾਮ, ਖਾਸ ਕਰਕੇ ਪੇ ਪੇਟ ਨਾਲ ਰਿਲੇਟਡ ਪ੍ਰੋਬਲਮਸ ਨੇ ਜਿਹੜੀਆਂ ਵੀ, ਕੋਈ ਕਬਜ਼ ਹੈ, ਕੋਈ ਪੇਟ ਸਾਫ਼ ਨਹੀਂ ਹੁੰਦਾ ਪ੍ਰੋਪਰਲੀ, ਹੈ ਨਾ, ਸਕਿਨ ਪ੍ਰੋ ਪੇਟ ਨਹੀਂ ਸਾਫ਼ ਹੋਏਗਾ ਤਾਂ ਸਕਿਨ ਪ੍ਰੋਬਲਮਸ ਆਉਂਦੀਆਂ ਨੇ, ਸ਼ਿੱਕਰੀ ਹੈ, ਕੋਈ ਅੱਖਾਂ ਦੀ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਅੱਖਾਂ 'ਚ ਜਲਨ ਹੁੰਦੀ ਹੈ ਅਤੇ ਬਦਹਜ਼ਮੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਦੁਨੀਆ ਦੀ ਜਿਹੜੀ ਵੀ ਪ੍ਰੋਬਲਮਸ ਨੇ, ਜਿਹੜੀਆਂ ਵੀ ਬਿਮਾਰੀਆਂ ਨੇ, ਹਰ ਇੱਕ ਲਈ ਬੈਨੀਫਿਟ ਹੈ ਇਹ। ਵੀਹ ਦਿਨ ਲੈਣਾ ਹੈ, ਵੀਹ ਦਿਨਾਂ ਤੋਂ ਬਾਅਦ ਤੁਸੀਂ ਕੁਛ ਟਾਈਮ ਦਾ, ਮਹੀਨੇ ਦੋ ਮਹੀਨੇ ਦਾ ਗੈਪ ਪਾ ਸਕਦੇ ਹੋ, ਫਿਰ ਇਹਨੂੰ ਇਸ ਨੂੰ ਵੀਹ ਦਿਨ ਲੈ ਲਓ। ਬਹੁਤ ਜ਼ਿਆਦਾ ਬੈਨੀਫਿਟ ਨੇ, ਇਸ ਨੂੰ ਅਜਮਾ ਕੇ ਦੇਖਿਓ। ਮੈਂ ਇਸ ਨੂੰ ਖੁਦ ਹੁਣ ਲੈ ਰਹੀ ਹਾਂ ਵੀਹ ਦਿਨ ਤੋਂ, ਮਤਲਬ ਮੈਨੂੰ ਹੋ ਗਿਆ ਹੈ ਦਸ ਬਾਰਾਂ ਕੁ ਦਿਨ ਹੋ ਗਏ ਨੇ ਲੈਂਦੇ। ਅਤੇ ਮੇਰੇ ਐਕਚੁਅਲੀ ਨਾ ਖਲ ਵਿੱਚ, ਗਲ ਵਿੱਚ ਥੋੜ੍ਹੀ ਖਰਾਸ਼ ਰਹਿੰਦੀ ਸੀ, ਖਰਾਸ਼ ਵੀ ਨਹੀਂ ਰਹਿੰਦੀ ਸੀ, ਜਿਵੇਂ ਮੈਨੂੰ ਖੰਘ ਹੈ ਨਹੀਂ ਬਿਲਕੁਲ ਵੀ, ਪਰ ਫਿਰ ਵੀ ਕਦੇ ਕਦੇ ਮਤਲਬ ਇੱਕਦਮ ਹੱਥ ਜਿਹਾ ਆਉਂਦਾ ਸੀ ਅਤੇ ਉਹਦੇ ਨਾਲ ਮੈਨੂੰ ਮਤਲਬ ਅੱਖਾਂ ਵਿੱਚੋਂ ਪਾਣੀ ਆ ਜਾਣਾ, ਬੁਰੀ ਤਰ੍ਹਾਂ ਹੱਥ ਆਉਂਦਾ ਸੀ। ਅਤੇ ਉਹ ਚੀਜ਼ ਆਪਣੇ ਆਪ ਖਤਮ ਹੋ ਗਈ ਹੈ। ਮੈਂ ਬਾਅਦ 'ਚੋਂ ਰਿਲੀਫ ਕੀਤਾ ਕਿ ਮੈਨੂੰ ਤਾਂ ਉਹ ਚੀਜ਼ ਹੁਣ ਹੋ ਹੀ ਨਹੀਂ ਰਿਹਾ। ਅਤੇ ਬਾਕੀ ਪਿੰਪਲਸ ਵਗੈਰਾ ਹੁੰਦੇ ਨੇ ਫੇਸ 'ਤੇ, ਫੇਸ ਸਾਫ਼ ਹੁੰਦਾ ਇਸ ਨਾਲ, ਅੱਖਾਂ ਵਿੱਚ ਤੁਹਾਨੂੰ ਖਾਰਿਸ਼ ਹੁੰਦੀ ਹੈ, ਉਹ ਚੀਜ਼ ਠੀਕ ਹੋ ਜਾਂਦੀ ਹੈ। ਇਹ ਬੈਨੀਫਿਟ ਮੈਨੂੰ ਇਹ ਦਿਨਾਂ ਵਿੱਚ ਮੈਂ ਮਹਿਸੂਸ ਕੀਤਾ। ਤੁਹਾਨੂੰ ਬੁਖਾਰ ਨਹੀਂ ਹੋਏਗਾ ਜਲਦੀ ਜਲਦੀ ਕਦੇ। ਅਤੇ ਇਹ ਤੁਸੀਂ ਬੱਚਿਆਂ ਨੂੰ ਵੀ ਦਿਓ, ਖੁਦ ਵੀ ਖਾਓ, ਬਹੁਤ ਜ਼ਿਆਦਾ ਬੈਨੀਫਿਟ ਹੈ। ਅਤੇ ਇਸ ਤੋਂ ਬਾਅਦ ਮੈਨੂੰ ਦੱਸਿਓ ਕਿ ਇਸ ਦੇ ਰਿਜ਼ਲਟ ਤੁਸੀਂ ਕੀ ਮਹਿਸੂਸ ਕੀਤਾ ਜਾਂ ਤੁਸੀਂ ਕੀ ਮਹਿਸੂਸ ਕਰਦੇ ਹੋ, ਤੁਸੀਂ ਇਸ ਬਾਰੇ ਕੀ ਜਾਣਦੇ ਹੋ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। Thank you so much.